ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਅੰਤਿਮ ਪੜਾਅ ਦੇ ਮੱਦੇਨਜ਼ਰ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਤੇ ਨਿਰਪੱਖ ਚੋਣਾਂ ਦੇ ਮੰਤਵ ਦੇ ਨਾਲ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਸੂਬੇ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ। ਇਸੇ ਤਹਿਤ ਰੂਪਨਗਰ ਦੇ ਵਿੱਚ ਡੀਆਈਜੀ ਰੂਪਨਗਰ ਰੇਂਜ ਨੀਲਾਂਬਰੀ ਜਗਦਲੇ ਦੀ ਅਗਵਾਈ ਦੇ ਵਿੱਚ ਰੂਪਨਗਰ ਪੁਲਿਸ, ਰਾਜਸਥਾਨ ਪੁਲਿਸ ਤੇ ਹਰਿਆਣਾ ਪੁਲਿਸ, ਇਸ ਦੇ ਨਾਲ ਪੈਰਾ ਮਿਲਟਰੀ ਫੋਰਸ ਨੇ ਸੰਯੁਕਤ ਰੂਪ ਦੇ ਵਿੱਚ ਸ਼ਹਿਰ ਦੇ ਵਿੱਚ ਬੇਲਾ ਚੌਂਕ ਤੋਂ ਫਲੈਗ ਮਾਰਚ ਕੱਢਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਡੀਆਈਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜ਼ਿਲ੍ਹੇ ਦੇ ਵਿੱਚ paramilitary force, state arms force, home guard police ਤੇ ਸਥਾਨਕ ਪੁਲਿਸ ਦੇ ਨਾਲ ਸੰਯੁਕਤ ਰੂਪ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ। ਚੌਵੀ ਘੰਟੇ ਉਨਾਹਠ ਪੈਟਰੋਲਿੰਗ ਟੀਮਾਂ ਪੈਟਰੋਲਿੰਗ ਕਰ ਰਹੀਆਂ ਨੇ ਤਾਂ ਜੋ ਲੋਕ ਸਭਾ ਚੋਣਾਂ ਦੇ ਦੌਰਾਨ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ। ਉੱਥੇ ਸ਼ਰਾਰਤੀ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਦਿਆਂ ਹੋਇਆਂ ਚੋਣ ਪ੍ਰਕਿਰਿਆ ਨੂੰ ਸ਼ਾਂਤੀਮਈ ਢੰਗ ਦੇ ਨਾਲ ਨੇਪਰੇ ਚਾੜਿਆ ਜਾਵੇ।
ਮਾਨਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਕੱਠਾ ਹੋਏ ਹੈ। ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ। ਤੁਸੀਂ ਇੱਥੇ ਦੇਖ ਰਹੇ ਹੋ ਕਿ ਪੰਜਾਬ ਪੁਲਿਸ ਦੇ ਨਾਲ ਨਾਲ ਹਰਿਆਣਾ ਪੁਲਿਸ, ਰਾਜਸਥਾਨ ਪੁਲਿਸ ਦੇ ਵੀ ਜਵਾਨ ਆਏ ਹੋਏ ਹੈ ਤੇ ਅੱਜ ਵੱਖੋ ਵੱਖਰੇ ਪੋਲਿੰਗ ਬੂਥਸ ਦੇ ਉੱਪਰ ਸੀਏਪੀਐਫ ਦੇ ਜਵਾਨ ਤੇ ਗੁਜਰਾਤ ਪੁਲਿਸ, ਮਹਾਰਾਸ਼ਟਰ ਪੁਲਿਸ ਦੇ ਜਵਾਨ ਵੀ ਮੌਜੂਦ ਹੈਗੇ ਹੈ। ਤੇ ਇੱਥੇ ਅਸੀਂ ਸਾਡਾ ਮੰਤਵ ਇਹ ਹੈਗਾ ਕਿ ਅਸੀਂ ਪੰਜਾਬ ਦੇ ਵਿੱਚ ਬਿਲਕੁਲ ਸ਼ਾਂਤੀਪੂਰਵਕ ਚੋਣਾਂ, ਬਿਲਕੁਲ ਸਮੂਥ ਚੋਣਾਂ ਇੱਥੇ ਅਸੀਂ ਜਿਹੜਾ ਹੈਗਾ ਅਸੀਂ ਕਰਵਾਉਣਾ ਚਾਹੁੰਦੇ ਹੈ ਤੇ ਉਸ ਉਦੇਸ਼ ਨਾਲ, ਉਸ ਮੰਤਵ ਨਾਲ ਅਸੀਂ ਅੱਜ ਇਹ ਫਲੈਗ ਮਾਰਚ ਕੱਢ ਰਹੇ, ਸੋ that ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਦੀ ਭਾਵਨਾ, ਇੱਕ ਸੁਰੱਖਿਅਤਤਾ ਦੀ ਭਾਵਨਾ ਪੈਦਾ ਹੋਏ ਤੇ ਜਿਹੜੇ ਮਾੜੇ ਅਨਸਰ, ਅਪਰਾਧਿਕ ਤੱਤਵ ਹੈਗੇ, ਗੈਰ ਸਮਾਜਿਕ ਤੱਤਵ ਹੈਗੇ, ਉਹ ਜਿਹੜੇ ਹੈਗੇ ਉਹਨਾਂ ਨੂੰ ਮੈਂ ਚੇਤਾਵਨੀ ਵੀ ਦੇਣਾ ਚਾਹੁੰਦੀ ਹੈ ਕਿ ਉਹ ਆਪਣੇ ਗਲਤ ਕੰਮਾਂ ਤੇ ਪੂਰਨ ਰੂਪ ਤੇ ਪਾਬੰਦੀ ਲਗਾ ਦੇਣ।
ਅੱਛਾ, ਰੋਪੜ ਵਾਸੀਆਂ
ਮੈਂ ਸਾਰਿਆਂ ਨੂੰ ਬਿਲਕੁਲ ਆਸ਼ਵਾਸਿਤ ਕਰਨਾ ਚਾਹੁੰਦੀ ਹੈ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਅਣਸੁਖਾਵੀ ਘਟਨਾ ਨਾ ਹੋਵੇ, ਇਸੀ ਕਰਕੇ ਅਸੀਂ ਜਿਹੜੇ ਹੈਗੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਹੋਏ ਹੈ। ਥ੍ਰੀ ਟਾਇਰ ਸਿਕਿਉਰਿਟੀ ਹੈਗੀ ਹੈ। ਪੈਰਾ ਸੀਏਪੀਐਫ, ਜਿਹਨੂੰ ਆਪਾਂ ਪਹਿਲਾਂ ਪੈਰਾਮਿਲਟਰੀ ਫੋਰਸਸ ਕਹਿੰਦੇ ਹੁੰਦੇ ਸੀਗੇ, ਉਹ ਡਿਪਲੋਇਡ ਹੈਗੀ ਹੈ। ਸਟੇਟ ਆਰਮ ਪੁਲਿਸ ਵੀ ਡਿਪਲੋਇਡ ਹੈਗੀ ਹੈ। ਇਹਦੇ ਨਾਲ ਨਾਲ ਪੰਜਾਬ ਪੁਲਿਸ ਤੇ ਹੋਮਗਾਰਡ ਦੇ ਜਵਾਨ ਡਿਪਲੋਇਡ ਹੈਗੇ। ਵੱਖੋ ਵੱਖਰੇ ਥਾਵਾਂ ਤੇ area security, area domination measures ਚੱਲ ਰਹੇ ਹੈ। ਚੌਵੀ ਬਾਈ ਸੱਤ ਪੈਟਰੋਲਿੰਗ ਪਾਰਟੀਆਂ ਰੋਪੜ ਸ਼ਹਿਰ, ਟੋਟਲ ਰੋਪੜ ਜ਼ਿਲ੍ਹੇ ਦੇ ਵਿੱਚ ਉਣੰਜਾ ਪੈਟਰੋਲਿੰਗ ਪਾਰਟੀਆਂ ਚੱਲ ਰਹੀ ਹੈ, ਸੈਕਟਰ ਆਫੀਸਰਸ ਲੱਗੇ ਹੋਏ ਹੈ। ਇਸ ਤੋਂ ਇਲਾਵਾ ਸਰਵੇਲੈਂਸ ਟੀਮਸ, ਜਿਹੜੀ ਸਟੈਟਿਕ ਸਰਵੇਲੈਂਸ ਟੀਮ ਔਰ ਫਲਾਈਂਗ ਸਕੁਆਡ ਟੀਮਸ ਜਿਹੜੀ ਹੈਗੀ ਹੈ, ਉਹ ਵੀ ਹਰ ਤਰ੍ਹਾਂ ਦੀ ਗਤੀਵਿਧੀਆਂ ਤੇ ਨਜ਼ਰ ਰੱਖੀ ਹੋਈ ਹੈ। ਪਿਛਲੇ ਦੋ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਤੋਂ ਇਹ ਕੋਡ ਲੱਗਿਆ ਹੋਇਆ, ਕੋਡ ਆਫ ਕੰਡਕਟ, ਭਾਰੀ ਮਾਤਰਾ ਦੇ ਵਿੱਚ ਅਸੀਂ ਐਨਡੀਪੀਐਸ ਦੀ ਰਿਕਵਰੀ, ਐਕਸਾਈਜ਼ ਐਕਟ ਦੀ ਰਿਕਵਰੀ ਤੇ ਆਰਮਜ਼ ਐਕਟ ਦੀ ਰਿਕਵਰੀ ਕੀਤੀ ਹੋਈ ਹੈ ਤੇ ਮਾੜੇ ਅਨਸਰਾਂ ਨੂੰ ਨੱਥ ਅਸੀਂ ਪਾਈ ਹੋਈ ਹੈ। ਇਸ ਕਰਕੇ ਡਰਨ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ ਹੈ। ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਰੋਪੜ ਵਾਸੀਆਂ ਨੂੰ ਮੇਰੀ ਅਪੀਲ ਹੈ ਕਿ ਉਹ ਵੱਧ ਤੋਂ ਵੱਧ ਮਾਤਰਾ ਦੇ ਵਿੱਚ ਬਾਹਰ ਆਉਣ ਤੇ ਬੇਖੌਫ ਮਾਹੌਲ ਦੇ ਵਿੱਚ ਆਪਣਾ ਵੋਟ ਪਾਉਣ।
ਮੈਮ, ਹਿਮਾਚਲ ਦੀ
ਅ, ਅਸੀਂ ਹਿਮਾਚਲ ਪੁਲਿਸ ਨਾਲ ਰੇਂਜ ਲੈਵਲ ਤੇ, ਐਸਐਸਪੀ ਲੈਵਲ ਤੇ, ਡੀਐਸਪੀ ਤੇ ਐਸਐਚਓ ਲੈਵਲ ਤੇ ਸਾਡੀ ਆਲਰੇਡੀ ਮੀਟਿੰਗਸ ਹੋ ਚੁੱਕੀ ਹੈ। ਸਾਡਾ WhatsApp group ਵੀ ਬਣਿਆ ਹੋਇਆ ਹੈ। ਸਾਡੇ ਅਠਾਰਾਂ ਇੰਟਰ ਸਟੇਟ ਨਾਕੇ ਰੋਪੜ ਜ਼ਿਲ੍ਹੇ ਦੇ ਹਿਮਾਚਲ ਦੇ ਜਿਹੜੇ ਨਾਲ ਦੇ ਜ਼ਿਲ੍ਹੇ ਹੈਗੇ, ਉਹਨਾਂ ਨਾਲ ਲੱਗੇ ਹੋਏ ਹੈ। ਉਹਨਾਂ ਦੇ ਮਿਰਰ ਨਾਕੇ ਵੀ ਲੱਗੇ ਹੋਏ ਹੈ ਤੇ ਉਹ ਕੰਟੀਨਿਊ ਚੱਲਣਗੇ, ਪੋਲਿੰਗ ਡੇ ਤੱਕ ਚੱਲਣਗੇ। ਉਹਨਾਂ ਨਾਲ ਅਸੀਂ ਕੰਟੀਨਿਊਸ ਇਨ ਟੱਚ ਹੈਗੇ, ਬਿਲਕੁਲ ਥਾਣੇ ਲੈਵਲ ਤੇ ਇਨ ਟੱਚ ਹੈਗੇ ਔਰ ਕਿਸੇ ਵੀ ਤਰੀਕੇ ਦਾ ਕੋਈ ਵੀ ਕੰਟਰਾਬੈਂਡ, ਫਰੀਬੀਜ਼, ਇਲੀਗਲ ਥਿੰਗਸ ਦੀ ਮੂਵਮੈਂਟ ਇਸ ਬਾਰਡਰ ਤੋਂ ਨਹੀਂ ਹੋਣ ਦਿੱਤੀ ਜਾਊਗੀ।
ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਅੰਤਿਮ ਪੜਾਅ ਦੇ ਮੱਦੇਨਜ਼ਰ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਤੇ ਨਿਰਪੱਖ ਚੋਣਾਂ ਦੇ ਮੰਤਵ ਦੇ ਨਾਲ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪੂਰੇ ਸੂਬੇ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ। ਇਸੇ ਤਹਿਤ ਰੂਪਨਗਰ ਦੇ ਵਿੱਚ ਡੀਆਈਜੀ ਰੂਪਨਗਰ ਰੇਂਜ ਨੀਲਾਂਬਰੀ ਜਗਦਲੇ ਦੀ ਅਗਵਾਈ ਦੇ ਵਿੱਚ ਰੂਪਨਗਰ ਪੁਲਿਸ, ਰਾਜਸਥਾਨ ਪੁਲਿਸ ਤੇ ਹਰਿਆਣਾ ਪੁਲਿਸ, ਇਸ ਦੇ ਨਾਲ ਪੈਰਾ ਮਿਲਟਰੀ ਫੋਰਸ ਨੇ ਸੰਯੁਕਤ ਰੂਪ ਦੇ ਵਿੱਚ ਸ਼ਹਿਰ ਦੇ ਵਿੱਚ ਬੇਲਾ ਚੌਂਕ ਤੋਂ ਫਲੈਗ ਮਾਰਚ ਕੱਢਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆ ਡੀਆਈਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜ਼ਿਲ੍ਹੇ ਦੇ ਵਿੱਚ paramilitary force, state arms force, home guard police ਤੇ ਸਥਾਨਕ ਪੁਲਿਸ ਦੇ ਨਾਲ ਸੰਯੁਕਤ ਰੂਪ ਦੇ ਵਿੱਚ ਫਲੈਗ ਮਾਰਚ ਕੱਢੇ ਜਾ ਰਹੇ ਨੇ। ਚੌਵੀ ਘੰਟੇ ਉਨਾਹਠ ਪੈਟਰੋਲਿੰਗ ਟੀਮਾਂ ਪੈਟਰੋਲਿੰਗ ਕਰ ਰਹੀਆਂ ਨੇ ਤਾਂ ਜੋ ਲੋਕ ਸਭਾ ਚੋਣਾਂ ਦੇ ਦੌਰਾਨ।